ਅੰਮੜੀ ਦੇ ਸੀਨੇ ਲੱਗਾ ਦਿਲ ਤਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮਾਂ-ਬਾਪ ਨੂੰ ਆਪਣੇ ਬੱਚਿਆਂ ਤੋਂ ਵੱਧ ਪਿਆਰੀ ਹੋਰ ਕੋਈ ਵੀ ਚੀਜ਼ ਨਹੀਂ ਹੁੰਦੀ ਤੇ ਬੱਚੇ ਮਾਂ-ਬਾਪ ਲਈ ਰੱਬ ਵੱਲੋਂ ਦਿੱਤੀ ਪਿਆਰੀ ਤੇ ਵੱਡਮੁੱਲੀ ਦਾਤ ਹੁੰਦੇ ਨੇ। ਤੇ ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਇੱਕ ਵੀਰ 7 ਸਾਲਾਂ ਬਾਅਦ ਬਾਹਰਲੇ ਮੁਲਕ ਤੋਂ ਇੰਡੀਆ ਆਉਂਦਾ ਹੈ ਤਾਂ ਪਿੰਡ ਆ ਕੇ ਬਹੁਤ ਹੀ ਖੁਸ਼ ਹੁੰਦਾ ਹੈ ਤੇ ਜਦੋਂ ਆਪਣੇ ਘਰ ਦਾ ਗੇਟ ਖੜਕਾਉਂਦਾ ਹੈ ਤਾਂ ਉਸ ਦੀ ਮਾਂ ਜਦੋਂ ਗੇਟ ਖੋਲ੍ਹਦੀ ਹੈ ਤਾਂ ਆਪਣੇ ਪੁੱਤ ਨੂੰ ਸਾਹਮਣੇ ਖੜ੍ਹਾ ਵੇਖ ਕੇ ਬਹੁਤ ਹੀ ਖੁਸ਼ ਹੋ ਜਾਂਦੀ ਹੈ ਤੇ ਆਪਣੇ ਪੁੱਤ ਨੂੰ ਭੱਜ ਕੇ ਜੱਫੀ ਪਾ ਲੈਂਦੀ ਹੈ, ਮੱਥੇ ਨੂੰ ਚੁੰਮਦੀ ਹੈ ਤੇ ਭਾਵੁਕ ਹੁੰਦੀ ਹੈ। ਤੇ ਉਸ ਤੋਂ ਬਾਅਦ ਵੀਰ ਜਦੋਂ ਆਪਣੇ ਘਰ ਦੇ ਗੇਟ ਦੇ ਬਾਹਰ ਬਾਕੀ ਸਾਰੇ ਪਰਿਵਾਰ ਨੂੰ ਮਿਲ ਰਿਹਾ ਹੁੰਦਾ ਹੈ ਤਾਂ ਮਾਂ ਦੁਬਾਰਾ ਭੱਜ ਕੇ ਅੰਦਰ ਵੱਲ ਨੂੰ ਜਾਂਦੀ ਹੈ ਤੇ ਆਪਣੇ ਪੁੱਤ ਦੇ welcome ਲਈ ਪੈਸਿਆਂ ਦਾ ਹਾਰ ਤੇ ਫੁੱਲਾਂ ਦਾ ਗੁਲਦਸਤਾ ਲੈ ਕੇ ਆਉਂਦੀ ਹੈ ਤੇ ਆਪਣੇ ਪੁੱਤ ਦੇ ਗਲ ਵਿੱਚ ਪੈਸਿਆਂ ਦਾ ਹਾਰ ਤੇ ਹੱਥ ਵਿੱਚ ਫੁੱਲਾਂ ਦਾ ਗੁਲਦਸਤਾ ਦੇ ਕੇ welcome ਕਰਦੀ ਹੈ ਤੇ ਦੁਬਾਰਾ ਘੁੱਟ ਕੇ ਜੱਫੀ ਪਾ ਲੈਂਦੀ ਹੈ ਤੇ ਦਰਵਾਜ਼ੇ ਵਿੱਚ ਤੇਲ ਚੋ ਕੇ ਆਪਣੇ ਪੁੱਤ ਨੂੰ ਸ਼ਗਨਾਂ ਦੇ ਨਾਲ ਅੰਦਰ ਲੰਘਾਉਂਦੀ ਹੈ, ਕਿਉਂਕਿ ਮਾਂ ਨੇ 7 ਸਾਲਾਂ ਦਾ ਵਿਛੋੜਾ ਸਹਿਆ ਹੈ ਆਪਣੇ ਪੁੱਤ ਦਾ। ਤੇ ਅੱਜ ਜਦੋਂ ਪੁੱਤ ਘਰ ਆਉਂਦਾ ਹੈ ਤਾਂ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਬਾਕੀ ਦੋਸਤੋ, ਇਸ ਵਾਇਰਲ ਵੀਡੀਓ ਦੇ ਥੱਲੇ ਕੁਝ ਲੋਕਾਂ ਨੇ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਚੰਦ ਕਮੈਂਟਾਂ ਦੇ ਵੱਲ। ਇੱਕ ਕਮੈਂਟ ਆਇਆ ਹੈ ਕਿ ਬਹੁਤ ਹੀ ਵਧੀਆ ਵੀਡੀਓ ਬਾਈ ਜੀ, ਆਈ ਲਵ you ਮੋਮ, ਦਿਲ ਨੂੰ ਛੂਹ ਗਈ video, I love you bro. ਦੂਜਾ ਕਮੈਂਟ ਆਇਆ ਹੈ ਕਿ ਪੁੱਤਰ ਤੂੰ ਤਾਂ ਸਾਨੂੰ ਵੀ ਰਵਾ ਤਾ, ਕਿਉਂਕਿ ਮੇਰੇ ਬੇਟੇ ਵੀ UK ਆ, ਮੈਨੂੰ ਵੀ ਉਹਨਾਂ ਦੀ ਆਸ ਰਹਿੰਦੀ ਆ ਆਉਣ ਦੀ। ਤੇ ਤੀਜਾ ਕਮੈਂਟ ਆਇਆ ਹੈ ਕਿ ਮਾਂ ਦੇ ਧਰਤੀ ਪੈਰ ਨਹੀਂ ਲੱਗਦੇ, ਕਿੱਦਾਂ ਭੱਜੀ ਫਿਰਦੀ। ਚੌਥਾ ਕਮੈਂਟ ਆਇਆ ਹੈ ਕਿ ਸੱਚੀ ਯਾਰ ਅੱਖਾਂ ਵਿੱਚ ਹੰਝੂ ਆ ਗਏ। ਤੇ ਪੰਜਵਾਂ ਕਮੈਂਟ ਆਇਆ ਹੈ ਕਿ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਰੱਬ ਰਾਖਾ।